ਹੱਦ ਦੀ ਨੀਚਤਾ ਤੇ ਉਤਰ ਆਏ ਨੇ ਕਿ ਸਿੱਖਾਂ ਦੀਆਂ ਬੱਚੀਆਂ ਨੂੰ ਨਿਲਾਮ ਕਰਨ ਲੱਗ ਗਏ ਨੇ। ਇਹ ਬਹੁਤ ਘਟੀਆ ਗੱਲ ਆ ਜੀ, ਤੇ ਆਪਾਂ ਇਸ ਦੇ ਵਿੱਚ ਤੁਹਾਡੇ ਨਾਲ ਖੜੇ ਆ। ਤੇ ਇਹ ਜਿਹੜੀ ਨਿਲਾਮੀ ਵਾਲੀ ਗੱਲ ਹੈਗੀ ਆ, ਸੌਰੀ ਮੈਨੂੰ ਇਹ ਪੁੱਛਣਾ ਪਏਗਾ, ਪਰ ਇਹ ਦੱਸੋ ਵੀ ਇਹ ਗੱਲ ਇੱਥੇ ਕਿਵੇਂ ਪਹੁੰਚ ਗਈ ਤੇ ਕਿਵੇਂ ਹੋਇਆ?
ਦੇਖੋ, ਜਦੋਂ ਅਸੀਂ ਇਹਨਾਂ ਨੂੰ ਸਵਾਲ ਪੁੱਛਦੇ ਸੀ ਨਾ, ਕਿਉਂਕਿ ਲੋਕਾਂ ਕੋਲ ਹੋਰ ਵੀ ਸਵਾਲ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀ ਵੀ ਭਾਈ ਸਾਹਿਬ ਬਈ ਤੁਸੀਂ ਸਾਨੂੰ ਜਵਾਬ ਦਿਓ ਵੀ ਜਿਹੜੀਆਂ ਵੋਟਾਂ ਦਾ ਬਣੇਗਾ ਕੀ, ਵੋਟਾਂ ਦਾ ਹੁਣ ਹੋਣਾ ਕੀ, ਇੰਨੀਆਂ ਵੋਟਾਂ ਪੈ ਗਈਆਂ। ਬਾਕੀ Pannu ਸਾਹਿਬ ਕਦੀ ਚੱਕ ਕੇ ਕਦੀ ਕਿਸੇ ਨੂੰ ਕਹਿ ਦਿੰਦੇ ਆ ਵੀ ਤੈਨੂੰ ਇੰਨੇ ਲੱਖ ਦੇ ਦਾਂਗੇ, ਆਹ ਦੇ ਦਾਂਗੇ, ਮੁੰਡਿਆਂ ਤੋਂ ਛਾਪੇ ਮਰਾ ਲਏ, ਤਾਂ ਉਹਨਾਂ ਮੁੰਡਿਆਂ ਦੇ ਉੱਤੇ ਉਹ ਜੇਲ੍ਹਾਂ 'ਚ ਚਲੇ ਗਏ, ਉਹਨਾਂ ਦੇ ਮਗਰ ਕੋਈ ਨਹੀਂ ਆਇਆ, ਇਹਨਾਂ ਨੇ ਉਹਨਾਂ ਨੂੰ ਅਪਣਾਇਆ ਕਿਉਂ ਨਹੀਂ?
ਹੂੰ ਹੂੰ
ਬਹੁਤ ਸਾਰੇ ਇੱਦਾਂ ਦੇ ਸਵਾਲ ਜਦੋਂ ਅਸੀਂ ਸਵਾਲ ਕਰਦੇ ਸੀ ਤੇ ਇਹਨਾਂ ਨੇ ਸਲੋਲੀ ਸਲੋਲੀ ਸਾਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ। ਤੇ ਹਾਰ ਕੇ ਇਹ ਗੱਲ ਜਦੋਂ ਕਿਹਾ ਵੀ ਇਹ ਜਵਾਬ ਦੇਣੇ ਪੈਣੇ ਆ, ਕੌਮ ਦੇ ਜਵਾਬ ਨੇ, ਸਿੱਖਾਂ ਦੇ ਜਵਾਬ ਨੇ, ਖਾਲਸਿਆਂ ਦੇ ਇਹ ਸਵਾਲ ਨੇ, ਤੁਹਾਨੂੰ ਦੇਣੇ ਪੈਣਗੇ।
ਹੂੰ ਹੂੰ
ਤੇ ਇਹਨਾਂ ਨੇ ਮੁੜ ਕੇ ਕਿਹਾ ਸੀ ਵੀ ਜਾਓ ਚਲੇ ਜਾਓ, ਜੋ ਤੁਸੀਂ ਕਰਨਾ ਤੁਸੀਂ ਕਰ ਲਓ, ਸਾਡਾ ਕੀ ਤੁਸੀਂ ਵਿਗਾੜ ਸਕਦੇ ਆ। Pannu ਨੇ ਅਜੇ ਤੱਕ ਕਿਸੇ ਨੂੰ ਜਵਾਬ ਨਹੀਂ ਦਿੱਤਾ, ਤੁਹਾਨੂੰ ਜਵਾਬ ਦਊਗਾ?
ਓਕੇ।
Pannu ਨਹੀਂ ਕਿਸੇ ਨੂੰ ਜਵਾਬ ਦਿੰਦਾ, ਅਸੀਂ ਜਵਾਬ ਦੇਣੇ ਆ ਤੇ ਅਸੀਂ ਖਾਲਿਸਤਾਨ ਬਣਾਉਣਾ ਆ ਬਸ।
ਹੂੰ
ਤੇ ਖਾਲਿਸਤਾਨ ਦੀ ਇੱਕ ਮੈਂ ਵਿੱਚ ਗੱਲ ਐਡ ਕਰ ਦਿੰਦਾ, ਜਿੱਥੋਂ ਸਾਨੂੰ ਸਭ ਤੋਂ ਵੱਧ ਗੁੱਸਾ ਵੀ ਚੜ੍ਹਦਾ, ਇਹਨਾਂ ਦਾ ਇੱਕ ਬੰਦਾ ਆ, ਉਹ ਹੈਗਾ ਆ ਜੈਕ ਧਾਰੀਵਾਲ, JS Dhariwal ਵੀ ਉਹ USMI ਦਾ ਖਵਾਉਂਦਾ ਆ।
ਹੂੰ ਹੂੰ
ਜਦੋਂ ਉਹਨੇ ਸ਼ਰਾਬ ਦੀ ਬੋਤਲ ਫੜ ਕੇ ਇਹ ਗੱਲ ਕਹੀ ਸੀ ਵੀ ਮੈਨੂੰ ਨਹੀਂ ਪਤਾ, I don't know if I'm a Sikh or not, but I am damn sure I'm a Khalistani. ਤੇ ਮੈਂ ਇਹਨਾਂ ਨੂੰ ਸਵਾਲ ਕੀਤਾ ਭਾਈ ਸਾਹਿਬ, ਆਹ ਜਿਹੜੀ ਗੱਲ ਆ ਤੁਸੀਂ ਕਰ ਰਹੇ ਹੋ, ਇਹ ਸਿੱਖੀ ਦੇ ਸਿਧਾਂਤ ਜਾਂ ਉਸ ਖਾਲਿਸਤਾਨ ਜਿਹਦੀ ਨੀਂਹ ਆਪਾਂ ਕਹਿੰਦੇ ਆ ਵੀ 84 ਤੋਂ ਬਾਅਦ ਚ ਰੱਖੀ ਗਈ ਆ, ਵੀ ਸੰਤ ਜਰਨੈਲ ਸਿੰਘ ਜੀ ਦੇ ਬੋਲਾਂ ਚੋਂ ਨਿਕਲੇ ਹੋਏ ਬੋਲ ਨੇ ਉਹ।
ਹੂੰ
ਤੇ ਮੈਂ ਕਿਹਾ ਸੰਤ ਜਰਨੈਲ ਸਿੰਘ ਜੀ ਕੀ ਇਸ ਜਾਂ ਉਹ ਸ਼ਹੀਦ ਜਿਹੜੇ ਜਿਨ੍ਹਾਂ ਨੇ ਇੰਨੀਆਂ ਸ਼ਹਾਦਤਾਂ ਦੇ ਦਿੱਤੀਆਂ, ਇੰਨਾ ਪੰਜਾਬ ਨੇ ਸੰਤੋਖ ਝੱਲਿਆ, ਤੇ ਉਹ ਇਹ ਗੱਲ ਨੂੰ ਡਰ ਜਾਣਗੇ?
ਹੂੰ ਹੂੰ ਹੂੰ
ਤੇ ਇਹ ਕਹਿੰਦੇ ਸੀ ਤੁਸੀਂ ਕੌਣ ਹੁੰਦੇ?
ਇਹ ਬੜੀ ਹੈਰਾਨ ਕਰਨ ਵਾਲੀ ਗੱਲ ਆ ਜਿਹੜੀ ਤੁਸੀਂ ਕਹਿ ਰਹੇ ਹੋ।
ਅਸੀਂ ਲੋਕਾਂ ਦੇ ਵਿੱਚ ਇੱਕ ਨਵਾਂ ਨੈਰੇਟਿਵ ਲਿਆ ਕੇ ਰੱਖਣਾ, ਅਸੀਂ ਲੋਕਾਂ ਨੂੰ ਦੱਸਾਂਗੇ ਵੀ ਹਰਿਮੰਦਰ ਸਾਹਿਬ ਦੇ ਦੁਆਲੇ ਸ਼ਰਾਬ ਦੇ ਠੇਕੇ ਵੀ ਖੋਲ੍ਹੇ ਜਾਣਗੇ, ਇਹੋ ਜਿਹੇ ਤੱਕ ਇਹਨਾਂ ਨੇ ਗੱਲਾਂ ਕੀਤੀਆਂ।
ਇਹ ਬੜੀ
ਸੋ ਇਹਨਾਂ ਗੱਲਾਂ ਕਰਕੇ ਅਸੀਂ ਪਿੱਛੇ ਹਟੇ। ਮੁੜ ਕੇ ਇਹਨਾਂ ਨੇ ਇਸੇ ਕਰਕੇ ਵੀ ਇਹਨਾਂ ਨੇ ਇਹ ਇਹਨਾਂ ਦੀ ਆਪਣੀ ਥੋੜ੍ਹੀ ਬੇਵਕੂਫੀ ਸੀਗੀ, ਇਹਨਾਂ ਨੇ ਸਾਡੇ ਪਰਿਵਾਰਾਂ ਤੱਕ ਚਲੇ ਗਏ, ਕਿਉਂਕਿ ਇਹਨਾਂ ਨੂੰ ਲੱਗਦਾ ਸੀ ਵੀ ਸ਼ਾਇਦ ਜਿਹੜੇ ਸਵਾਲ ਪੁੱਛਣੇ ਆ ਚੁੱਪ ਕਰਾ ਦਈਏ ਇਹਨੂੰ, ਕਿਉਂਕਿ ਮੈਂ ਇੱਕੋ ਇੱਕ ਬੰਦਾ ਸੀ ਉਹਦੇ ਵਿੱਚ, ਹਾਂਜੀ, ਉਹ ਸਾਰੇ ਧੜੇ ਵਿੱਚ ਜਿਹੜਾ ਇਹ ਗੱਲਾਂ ਦਾ ਮੈਂ ਵਿਰੋਧ ਕਰਦਾ ਸੀ, ਨਹੀਂ ਇਹ ਗਲਤ ਆ, ਜਿਹੜੀ ਗਲਤ ਇੱਥੇ ਤੱਕ ਮੈਂ ਕਿਹਾ ਸੀ ਵੀ ਜਿਹੜੀ ਗੱਲ ਗਲਤ ਆ ਉਹਨੂੰ ਆਪਾਂ ਨੂੰ ਗਲਤ ਮੰਨਣਾ ਪੈਣਾ, ਆਪਣੀਆਂ ਗਲਤੀਆਂ ਮੰਨਣੀਆਂ ਪੈਣੀਆਂ, ਤਾਂ ਅਸੀਂ ਅੱਗੇ ਵੱਧ ਸਕਦੇ ਹਾਂ।
ਜੀ। ਹੂੰ ਹੂੰ
ਤੇ ਇਹ ਕਹਿੰਦੇ ਸੀ ਤੈਨੂੰ ਦੱਸਾਂਗੇ, ਤੂੰ ਬਾਹਲਾ ਬਣਦਾ ਆ ਨਾ ਸਿੱਖੀ ਦਾ ਹੇਜਲਾ, ਤੇ ਜਦੋਂ ਤੇਰੇ ਪਰਿਵਾਰ ਜਦੋਂ ਤੈਨੂੰ ਦੱਸਾਂਗੇ ਵੀ ਸਰਕਾਰ ਕਿੱਦਾਂ ਢਾਉਂਦੀ ਹੁੰਦੀ ਆ।
ਹੂੰ
ਸੋ ਇਹਨਾਂ ਨੇ ਉਹ ਤਰੀਕਾ ਵਰਤਿਆ, ਮੇਰੀ ਕਲਾਕ੍ਰਿਸ਼ੀ ਕੀਤੀ, ਫਿਰ ਮੇਰੇ ਪਰਿਵਾਰ ਦੀ ਕੀਤੀ, ਹਾਂਜੀ।
ਹੂੰ
ਤੇ ਫਿਰ ਚਲੋ ਠੀਕ ਆ, ਫਿਰ ਮੈਂ ਤੁਹਾਡੇ ਸਾਹਮਣੇ ਹੁਣ ਤੁਹਾਨੂੰ ਦੱਸਣ ਰਿਹਾ ਵੀ ਅੰਦਰ ਦੀ ਕੀ ਗੱਲ ਆ, ਵੋਟਾਂ ਦਾ ਕੀ ਚੱਕਰ ਆ, ਕੀ ਕੁਛ ਹੋ ਰਿਹਾ ਆ। ਇੱਥੇ ਤੱਕ ਵੀ ਇਹਨਾਂ ਬੰਦਿਆਂ ਨੇ ਜਿਹੜਾ ਭਾਈ ਨਿੱਝਰ ਦਾ ਕਹਿੰਦੇ ਆ ਬਈ ਅਸੀਂ ਭਾਈ ਨਿੱਝਰ ਸਾਡਾ ਯੋਧਾ ਆ, ਪਰ ਜਿੱਦਣ ਉਹਦਾ ਸੰਸਕਾਰ ਹੋਣਾ ਸੀ ਹਜੇ ਤੱਕ SF ਜਿਨ੍ਹਾਂ ਦਾ ਬਿੱਲ ਨਹੀਂ ਦਿੱਤਾ, ਉਹ ਆਪਣੇ ਉਹਦਾ ਜਿਹੜਾ ਸਾਰਾ ਖਰਚਾ ਆ ਉਹ ਪਰਿਵਾਰ ਨੇ ਖੁਦ ਚੱਕਿਆ ਹੈ।
ਹੂੰ ਇਹ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਕਿ ਨਿੱਜਰ ਸਾਹਿਬ ਦੇ ਸੰਸਕਾਰ ਦਾ ਖਰਚਾ ਇਹਨਾਂ ਨੇ ਅਨਾਉਂਸ ਤਾਂ ਕੀਤਾ ਸੀ, ਪਰ ਇਹਨਾਂ ਨੇ ਚੱਕਿਆ ਨਹੀਂ ਹੈ।
ਨਹੀਂ ਭਾਜੀ, ਮੈਂ ਨਾ ਤੁਹਾਡੇ ਸਾਹਮਣੇ ਅੱਜ ਮੈਂ ਸੱਚ ਕਹਿਣੀ ਹੈ, ਕਿਉਂਕਿ ਮੈਂ ਕੌਮ ਦੀ, ਮੈਂ ਪੰਥ ਦੀ ਤੇ ਮੈਂ ਆਪਣੇ ਦਮਾਲੇ ਨੂੰ ਰੈਪਰੈਜ਼ੈਂਟ ਕਰਨ ਆਇਆ, ਮੈਂ ਸਿੱਖੀ ਨੂੰ ਕਰਨਾ ਆ, ਸਿੱਖੀ ਦੇ ਸਿਧਾਂਤ ਨੂੰ ਤੇ ਸੱਚ ਨੂੰ ਕਰਨਾ ਵੀ ਦੁਨੀਆ ਨੂੰ ਪਤਾ ਲੱਗੇ ਵੀ ਜਿਹੜੇ ਸਿੱਖ ਆ ਉਹ ਸੱਚ ਨੂੰ ਸੱਚ ਕਹਿਣਗੇ, ਭਾਵੇਂ ਉਹਨਾਂ ਦਾ ਆਪਣਾ ਕਿਉਂ ਨਾ ਹੋਵੇ।
ਇੱਥੇ ਮੈਂ ਥੋੜ੍ਹਾ ਜਿਹਾ ਰੋਕਾਂਗਾ ਤੁਹਾਨੂੰ। ਦੇਖੋ, ਤੁਸੀਂ ਇੱਕ ਗੱਲ ਕਹੀ ਕਿ ਇਹਨਾਂ ਦੀ ਟੀਮ ਦੇ ਲੋਕ ਹੱਥਾਂ 'ਚ ਸ਼ਰਾਬ ਦੀਆਂ ਬੋਤਲਾਂ ਫੜ ਕੇ ਕਹਿੰਦੇ ਨੇ ਕਿ "We are damn Khalistani, we are not Sikh." ਇਹ ਬਹੁਤ ਵੱਡੀ ਗੱਲ ਹੈਗੀ ਆ। ਇੱਕ ਪਾਸੇ ਤਾਂ ਸਿੱਖੀ ਦੇ ਨਾਮ ਤੇ ਐਡਾ ਵੱਡਾ ਪੂਰੇ ਦੁਨੀਆ ਦੇ ਵਿੱਚ ਇਹਨਾਂ ਨੇ ਆਪਣਾ ਜਿਹੜਾ ਹੈਗਾ ਔਰਾ ਬਣਾਇਆ ਹੋਇਆ, ਕੰਮ ਕਰ ਰਹੇ ਨੇ। ਦੂਜੇ ਪਾਸੇ ਇਹ ਚੀਜ਼ਾਂ ਹੈਗੀਆਂ ਜਦੋਂ ਤੁਹਾਡੇ ਪਰਿਵਾਰ ਦੇ ਨਾਲ ਹੋਇਆ। ਇਹਦੀ ਗੱਲਬਾਤ ਦੇ ਵਿੱਚ ਇੱਕ ਹੋਰ ਗੱਲਬਾਤ ਆਈ ਹੈਗੀ ਆ, ਮੇਰੇ ਨਾਲ ਰੌਕੀ ਵੀ ਬੈਠਾ ਹੈਗਾ। ਰੌਕੀ ਬਹੁਤ ਟਾਈਮ ਤੋਂ, ਰੌਕੀ ਵਾਲਮੀਕੀ ਬਹੁਤ ਟਾਈਮ ਤੋਂ ਇਸ ਚੀਜ਼ ਦੇ ਉੱਤੇ ਸਵਾਲ ਚੁੱਕਦਾ ਹੈ ਕਿ ਇਹ ਜਿਹੜੇ ਹੈਗੇ ਨੇ ਲੋਕਾਂ ਨੂੰ ਕਹਿ ਦਿੰਦੇ ਨੇ, ਮੁੰਡਿਆਂ ਨੂੰ ਕਹਿ ਦਿੰਦੇ ਨੇ ਜੀ ਫਲਾਣੀ ਜਗ੍ਹਾ ਝੰਡਾ ਚੜ੍ਹਾ ਦਿਓ, ਢਮਕਾਣੀ ਜਗ੍ਹਾ ਝੰਡਾ ਚੜ੍ਹਾ ਦਿਓ। ਮੈਨੂੰ ਯਾਦ ਹੈ ਇੱਕ ਇਨਸੀਡੈਂਟ ਹੋਇਆ ਸੀਗਾ ਜਦੋਂ ਡੀਸੀ ਆਫਿਸ ਤੇ ਝੰਡਾ ਚੜ੍ਹਿਆ ਸੀ, 1 ਮਿਲੀਅਨ ਡਾਲਰ ਦਾ ਇਨਾਮ ਰੱਖਿਆ ਗਿਆ ਸੀਗਾ। ਉਹ ਝੰਡਾ ਚੜ੍ਹਨ ਤੋਂ ਬਾਅਦ ਉਹ ਲੜਕੇ ਦੀ ਜਦੋਂ ਪੁਲਿਸ ਦੇ ਹੱਥ ਉਹ ਲੜਕਾ ਆਇਆ, ਮੈਂ ਉਹ ਕੇਸ ਦੀ ਲਗਾਤਾਰ ਪੈਰਵਾਈ ਕੀਤੀ, ਲਗਾਤਾਰ ਉਸ ਕੇਸ ਦੇ ਵਿੱਚ ਇਨਵੋਲਵ ਰਿਹਾ। ਉਹਦੇ ਇੰਨਾ ਉਸ ਤੋਂ ਬਾਅਦ ਇੰਨਾ ਟੌਰਚਰ ਔਰ ਇੰਨਾ ਕੁਝ ਹੋਇਆ ਕਿ ਬਾਅਦ ਚ ਪਤਾ ਲੱਗਿਆ ਕਿ ਉਹਦੇ ਪਿਸ਼ਾਬ ਦੇ ਵਿੱਚੋਂ ਵੀ ਖੂਨ ਆਉਣ ਲੱਗਿਆ ਸੀ ਉਹ ਲੜਕਾ। ਕਿਉਂਕਿ ਤੁਸੀਂ ਟੀਮ ਨਾਲ ਜੁੜੇ ਹੋਏ ਹੋ, ਇਹ ਦੱਸੋ, ਮੈਨੂੰ ਤਾਂ ਪਤਾ ਹੈ ਕਿ ਉਸ ਲੜਕੇ ਦੀ ਅੱਜ ਤੱਕ ਇੱਕ ਪੈਸੇ ਦੀ ਮਦਦ ਨਹੀਂ ਹੋਈ। ਤੁਸੀਂ ਇਹ ਦੱਸੋ ਵੀ ਇਹ ਜਿਹੜੇ ਝੰਡੇ ਚੜਵਾ ਦਿੰਦੇ ਨੇ, ਉਸ ਤੋਂ ਬਾਅਦ ਉਹਨਾਂ ਲੜਕਿਆਂ ਦਾ ਬਣਦਾ ਕੀ ਹੈ? ਇਹ ਉਹਨਾਂ ਤੱਕ ਪਹੁੰਚਦੇ ਨੇ? ਉਹਨਾਂ ਦੇ ਕੋਈ ਮਦਦ ਕਰਦੇ ਨੇ? ਉਹਨਾਂ ਦੇ ਕੋਈ ਵਕੀਲ ਅਰੇਂਜ ਕਰਵਾਉਂਦੇ ਨੇ?
ਦੇਖੋ ਜੀ, ਪਹਿਲੀ ਗੱਲ ਤੇ ਇਹ ਆ ਵੀ ਇਹ ਲੋਕਾਂ ਨੂੰ, ਲੋਕਾਂ ਦੇ ਸੈਂਟੀਮੈਂਟਸ ਨਾਲ ਖੇਡਦੇ ਨੇ। ਜਿਹੜੇ ਗਰੀਬ ਪਰਿਵਾਰ ਆ, ਜਦੋਂ ਉਹਨਾਂ ਨੂੰ ਤੁਸੀਂ 5-10 ਲੱਖ ਦਾ ਦੇਣਾ ਆ ਵੀ ਹਾਂ ਜੀ ਤੁਹਾਨੂੰ ਦਵਾਂਗੇ, ਤੇ ਉਹਨਾਂ ਨੂੰ ਹੁੰਦਾ ਚਲੋ ਕੋਈ ਨਹੀਂ, ਜੇ ਅਸੀਂ ਨਹੀਂ ਤੇ ਸਾਡੇ ਪਰਿਵਾਰ ਦੇ ਹਾਲਾਤ ਸੁਧਰ ਜਾਣਗੇ। ਤੇ ਇਹ ਲਾਲਚ ਦੇ ਕੇ ਜਦੋਂ ਕੰਮ ਕਰਾਉਂਦੇ ਆ ਤੇ ਜਦੋਂ ਇਹ ਕੰਮ ਸਿਰੇ ਚੜ੍ਹ ਜਾਂਦਾ ਆ ਤੇ ਇਹ ਬੰਦੇ ਦੀ ਬਾਤ ਨਹੀਂ ਪੁੱਛਦੇ।
ਜੀ।
ਜੇ ਕੋਈ ਬੰਦਾ ਆਪਣੇ ਜਿੱਦਾਂ ਕੰਟੈਕਟਸ ਨੇ, ਜੇ ਉਹਨਾਂ ਦੇ ਰਾਹੀਂ ਗੱਲ ਵੀ ਕਰਦਾ ਆ, ਤੇ ਇੱਕ ਇਨਸੀਡੈਂਟ ਇਹ ਵੀ ਸੀਗਾ ਜਦੋਂ ਮੁੰਡੇ ਨੇਪਾਲ ਦੇ ਵਿੱਚੋਂ ਜਿਹੜੇ ਫੜੇ ਗਏ ਸੀ, ਉਹਨਾਂ ਦਾ ਉੱਥੇ ਪੰਜਾਬ ਪੁਲਿਸ ਨੇ ਫੜ ਕੇ ਲਿਆਂਦਾ ਉਹਨਾਂ ਨੂੰ। ਈਵਨ ਜੇ ਇੱਥੇ ਵੀ ਕਈ ਇਦਾਂ ਦੇ ਨੇ ਜਿਨ੍ਹਾਂ ਦੀਆਂ ਇਹੋ ਆਪ ਆਇਡੈਂਟੀਟੀਆਂ ਜਿਹੜੀਆਂ ਸ਼ੇਅਰ ਕਰ ਦਿੰਦੇ ਆ, ਪੈਸਾ ਨਹੀਂ ਦਿੰਦੇ, ਕਿਉਂਕਿ ਉਹਨਾਂ ਨੇ ਸਾਨੂੰ ਕਿਹਾ, ਮੈਂ ਕਿਹਾ ਭਾਜੀ ਜਦੋਂ ਹੁਣ ਪੈਸਾ ਨਹੀਂ ਦੇਵਾਂਗੇ, ਲੋਕੀ ਜਾਂਦੇ ਆ, ਤਸ਼ੱਦਦ ਹੋਊਗਾ।
ਜੀ।
ਕਹਿੰਦਾ ਮੁੱਕਰ ਜਾਣ ਲੋਕੀ ਜਾ ਕੇ ਉੱਥੇ, ਮੁੱਕਰਦੇ ਕਿਉਂ ਨਹੀਂ? ਇਹਨਾਂ ਦੀ ਟੀਮ ਦੀ ਗੱਲ ਆਉਂਦਾ ਵੀ ਇਹ ਮੁੱਕਰਦੇ ਕਿਉਂ ਨਹੀਂ, ਮੁੱਕਰ ਜਾਣ।
ਤੁਸੀਂ ਇਹ ਕਹਿ ਰਹੇ ਹੋ ਕਿ ਇਹ ਪਹਿਲਾਂ ਕਹਿ ਦਿੰਦੇ ਨੇ ਕਿ ਝੰਡਾ ਚਾੜ੍ਹ ਦਿਓ ਤੇ ਬਾਅਦ ਦੇ ਵਿੱਚ ਆਪ ਹੀ ਸਰਕਾਰ ਨੂੰ ਉਹਨਾਂ ਦੀ ਇਨਫੋਰਮੇਸ਼ਨ ਦੇ ਦਿੰਦੇ ਆ।
ਜਿਹੜਾ ਕੰਮ ਹੋਣਾ ਸੀ ਉਹ ਤਾਂ ਤੁਹਾਡੇ ਖਾਲਿਸਤਾਨ ਲਿਖਾਤਾ ਬਸ।
ਇੱਕ ਸਵਾਲ ਮੈਂ ਕਰਨਾ, ਇੱਕ ਸਵਾਲ ਮੈਂ।
ਇਹ ਰੌਕੀ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ, ਰੌਕੀ ਦਾ ਸਵਾਲ ਹੈਗਾ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ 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 ਬਿਲਕੁਲ।
ਰੌਕੀ ਵਾਲਮੀਕੀ ਹੈ ਜੀ ਮੇਰਾ ਨਾਮ, ਚੰਡੀਗੜ੍ਹ ਤੋਂ। ਸਰ, ਇੱਕ ਅੰਮ੍ਰਿਤਸਰ 'ਚ ਵਾਰਦਾਤ ਹੋਈ ਸੀ, ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਹੋਈ ਸੀ, ਇੱਕ ਫਲੋਰ ਹੋਈ ਸੀ ਤੇ ਇੱਕ ਮੈਸੇਜ ਦਿੱਤਾ ਸੀ ਵੀ 14 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਤੁਸੀਂ ਜਿੰਨੇ ਵੀ ਬੁੱਤ ਲੱਗੇ ਆ ਤੋੜ ਦਿਓ। ਇਹ ਸਿੰਘਾਂ ਨੂੰ ਮੈਸੇਜ ਦਿੱਤਾ ਗਿਆ ਸੀ ਖਾਸ ਕਰ ਵੀ ਐਸਸੀ ਸਮਾਜ ਦੇ ਟਾਰਗੇਟ ਕੀਤਾ ਜਾਵੇ ਤੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ। ਮੈਂ ਇਹ ਗੱਲ ਪੁੱਛਣਾ ਚਾਹੁੰਦਾ ਕਿ ਵੀ ਇਹ ਤੁਸੀਂ ਕਹਿ ਰਹੇ ਹੋ ਵੀ ਸਿੱਖੀ ਨੂੰ ਉਹ ਛੱਡ ਕੇ ਖਾਲਿਸਤਾਨ ਨੂੰ ਪਹਿਲ ਦਿੰਦਾ, ਤੁਸੀਂ ਸਿੱਖੀ ਨੂੰ ਪਹਿਲ ਦਿੰਦੇ ਹੋ, ਤੇ ਜਦੋਂ ਇਹ ਫੰਡਿੰਗ ਹੁੰਦੀ ਹੈ ਜਾਂ ਕੋਈ ਇਹਦੇ 'ਚ ਮਾਰਿਆ ਜਾਂਦਾ ਜਾਂ ਕੋਈ ਜੇਲ੍ਹ ਦੇ ਵਿੱਚ ਚਲਾ ਜਾਂਦਾ ਜਾਂ ਪੁਲਿਸ ਦੁਆਰਾ ਐਨਕਾਊਂਟਰ ਕਰਕੇ ਮਾਰਿਆ ਜਾਂਦਾ, ਇਹ ਜਿਹੜੀ ਫੰਡਿੰਗ ਹੁੰਦੀ ਹੈ ਇਹ ਕਿੱਥੋਂ, ਕਿਸ ਤਰੀਕੇ ਨਾਲ, ਕਿਹਦੇ ਟਾਈ ਅਪ ਨਾਲ ਕਿਆ ਕਿੱਦਾਂ ਕੀਤਾ ਜਾਂਦਾ ਹੈ ਜੀ ਇਹ?
ਬੇਸਿਕਲੀ ਇਹ ਸਵਾਲ ਹੈ ਕਿ ਇਹ ਨੈਟਵਰਕ ਕਿਵੇਂ ਆਪਰੇਟ ਹੋ ਰਿਹਾ?
ਦੇਖੋ, ਹਾਂਜੀ, ਜਿਹੜੀ ਪਹਿਲੀ ਗੱਲ ਤੇ ਜਿਹੜੀ ਫੰਡਿੰਗ ਹੁੰਦੀ ਆ ਨਾ, ਇੱਕ ਤੇ ਇਹਨਾਂ ਦੇ ਬੰਦਿਆਂ ਦੇ ਨਾਲ ਜਿੱਦਾਂ ਹੁਣ ਕੋਈ ਪਰਿਵਾਰਕ ਸਾਂਝਾਂ ਨੇ ਇਹਨਾਂ ਨਾਲ, ਉਹਨਾਂ ਦੇ ਪੱਕੇ ਕ੍ਰੈਡਿਟ ਕਾਰਡਸ ਰੱਖੇ ਹੋਏ ਉਹਨਾਂ ਦੇ, ਮਹੀਨੇ ਮਹੀਨੇ 200, 400, 500 ਡਾਲਰ, ਕਈ ਵਾਰੀ ਚਾਰ ਚਾਰ ਵਾਰੀ ਵੀ ਵੱਜੇ ਆ ਟ੍ਰਾਂਜੈਕਸ਼ਨ, ਉੱਦਾਂ ਮਾਰਦੇ ਆ। ਉਸ ਜਿਹੜਾ ਆ ਵੀ ਇਹਨਾਂ ਨੇ ਜਿੱਦਾਂ ਵੱਡੇ ਵੱਡੇ ਕੰਪਨੀਜ਼ ਨੇ, ਬੰਦੇ ਨੇ, ਉਹ ਜੁੜੇ ਹੋਏ ਨੇ। ਤੇ ਜੋ ਸਾਨੂੰ ਕਈ ਵਾਰੀ ਅਸੀਂ ਜਦੋਂ ਇਹਦੀ ਦੇਖਦੇ ਹਾਂ, ਇਹਦਾ ਪੁਖਤਾ ਹਜੇ ਸਾਡੇ ਕੋਲ ਨਹੀਂ ਹਨ, ਪਰ ਸਾਨੂੰ ਕਈ ਵਾਰੀ ਮਹਿਸੂਸ ਹੁੰਦਾ ਵੀ ਕਿਤੇ ਨਾ ਕਿਤੇ ਜਾ ਕੇ ਜਿਹੜੀ ਇੰਡੀਅਨ ਸਟੇਟ ਦੀ ਰਾਅ ਦੀ ਏਜੰਸੀ, ਉਹ ਇਹਨਾਂ ਨੂੰ ਵੀ ਪੈਸੇ ਦਿੰਦੀ ਆ ਤੇ ਜਿਹੜੇ ISI ਉਹ ਵੀ ਦਿੰਦੇ ਆ। ਕਿਉਂਕਿ ਦੇਖੋ, ਜਿਹੜਾ ਤੁਸੀਂ ਬੁੱਤ ਤੋੜਨ ਦੀ ਗੱਲ ਕਰਦੇ, ਉਹਦਾ ਮੈਂ ਸਖਤ ਵਿਰੋਧ ਕੀਤਾ ਸੀ, ਕਿਉਂਕਿ ਮੈਂ ਗੱਲ ਦੱਸੀ ਸੀ ਵੀ ਸਿੱਖੀ ਜਿਹੜੀ ਆ ਉਹ ਪਿਆਰ ਦੇ ਨਾਲ ਆਪਣੇ ਨਾਲ ਖੜਾ ਕਰਦੀ ਆ, ਨਾ ਕਿ ਨਫ਼ਰਤ ਪੈਦਾ ਕਰਦੀ ਆ। ਗੁਰੂ ਨਾਨਕ ਸਾਹਿਬ ਜੀ ਨੇ ਸਭ ਤੋਂ ਵੱਧ ਜਿਹੜਾ ਬੁੱਤ ਦਾ ਵਿਰੋਧ ਕੀਤਾ, ਪਰ ਇੱਕ ਬੁੱਤ ਨਹੀਂ ਤੁੜਵਾਇਆ ਉਹਨਾਂ ਨੇ। ਦੇਖੋ, ਜੇ ਅਸੀਂ ਕਿਸੇ ਨੂੰ ਚਾਹੁੰਦੇ ਆ ਵੀ ਉਹ ਸਾਡੀ ਵਿਚਾਰਧਾਰਾ ਨਾਲ ਰਲੇ, ਸਾਡੀ ਵਿਚਾਰਧਾਰਾ ਨੂੰ ਸਮਝੇ, ਕਿਉਂ ਨਾ ਅਸੀਂ ਆਪਣੀ ਵਿਚਾਰਧਾਰਾ ਨੂੰ ਦੱਸੀਏ ਵੀ ਸਾਡੀ ਜੇ ਦੁਨੀਆ ਦੇ ਵਿੱਚ ਵਧੀਆ ਵਿਚਾਰਧਾਰਾ ਆ ਤੇ ਅਸੀਂ ਦੱਸੀਏ, ਲੋਕੀ ਸਗੋਂ ਸਾਡੇ ਨਾਲ ਜੁੜਨਗੇ।
ਹੂੰ
ਤੇ ਇਹ ਉਸ ਗੱਲ ਤੋਂ ਮੁਨਕਰ ਹੋ ਜਾਂਦੇ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਨਾ ਵੀ ਆਪਾਂ ਕਿਉਂ ਨਾ ਲੋਕਾਂ ਦੇ ਵਿੱਚ ਪ੍ਰਚਾਰ ਕਰੀਏ ਵੀ ਖਾਲਸਾ ਕਿੱਦਾਂ ਦਾ ਆ, ਜਿਹੜਾ ਖਾਲਿਸਤਾਨ ਤੁਸੀਂ ਬਣਾਉਣਾ ਚਾਹੁੰਦੇ ਉਹ 'ਚ ਕੀ ਰੂਪਰੇਖਾ ਹੋਊਗੀ। ਨਹੀਂ ਜੀ, ਉਹ ਗੱਲ ਨਹੀਂ ਕਹਿੰਦੇ ਤੁਸੀਂ ਕਰਨੀ, ਕਿਉਂਕਿ ਅਸਲ 'ਚ ਇਹਨਾਂ ਦਾ ਇੱਕ ਮਕਸਦ ਹੋ ਰਿਹਾ ਵੀ ਸਿੱਖਾਂ ਨੂੰ ਆਈਸੋਲੇਟ ਕਰਨਾ, ਵੀ ਜਦੋਂ ਸਿੱਖ ਆਈਸੋਲੇਟ ਹੁੰਦੇ ਆ ਤੇ ਸਿੱਖਾਂ ਦਾ ਅਸਲ ਦੇ ਵਿੱਚ ਜੋ ਦਿਸ ਰਿਹਾ ਆ ਬਈ ਜਿਹੜੇ ਜਿੰਨੇ ਵੀ ਸਮਝਦਾਰ ਬੰਦੇ ਨੇ, ਸਾਡੇ ਲੀਡਰ ਨੇ, ਸਾਹਿਬਾਨ ਨੇ, ਉਹ ਸਾਰੇ ਇੱਕ ਗੱਲ ਤੋਂ ਚਿੰਤਤ ਆ ਵੀ ਇਹ ਬੰਦੇ ਤਾਂ ਸਾਡਾ ਦੁਬਾਰਾ ਜੈਨੋਸਾਈਡ ਕਰਵਾਉਣਾ ਚਾਹੁੰਦੇ ਆ, ਕਿਉਂਕਿ ਇਹਨਾਂ ਨੇ ਵਾਰ-ਵਾਰ ਇੱਥੇ ਗਰੁੱਪ ਬਣਾਏ ਹੋਏ ਜਿਨ੍ਹਾਂ ਵਿੱਚ ਹਿੰਦੂ ਧਰਮ ਨੂੰ ਟਾਰਗੇਟ ਕੀਤਾ ਜਾਂਦਾ, ਸਾਡੇ ਭੀਮਤੇ ਜਿਹੜੇ ਆਪਣੇ ਜਿਹਨੂੰ ਕਹਿੰਦੇ ਆ, ਇਹ ਲਫ਼ਜ਼ ਵਰਤਿਆ ਜਾਂਦਾ ਬਈ ਇਹਨਾਂ ਇਹ ਅੰਬੇਦਕਰ ਜਿਹੜੇ ਧੜੇ ਦੇ ਬੰਦੇ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ, ਐਸਸੀ ਭਾਈਚਾਰੇ ਨੂੰ ਟਾਰਗੇਟ ਕੀਤਾ ਜਾਂਦਾ।
ਹੂੰ ਇਹ ਇੰਟੈਂਸ਼ਨਲੀ ਕਰਦੇ ਨੇ।
ਇਹ ਜਾਣ ਬੁੱਝ ਕੇ ਟਾਰਗੇਟ ਕਰਦੇ, ਇਸਲਾਮ ਨੂੰ ਵੀ ਟਾਰਗੇਟ ਕਰਨਾ, ਵੀ ਸਿੱਖਾਂ ਦੇ ਵਿੱਚ ਜਿਹੜਾ ਇੱਕ ਪਿਆਰ ਭਾਈਚਾਰਾ ਬਣਿਆ ਹੋਇਆ ਪੰਜਾਬ ਦਾ, ਵੀ ਕਿਸੇ ਨਾ ਕਿਸੇ ਤਰ੍ਹਾਂ ਸਿੱਖਾਂ ਉੱਤੇ ਜਿਹੜਾ ਵੀ ਇਹ ਸਿੱਖ ਆਈਸੋਲੇਟ ਹੋਣ ਤੇ ਸਿੱਖ ਇੱਕ ਖੂੰਜੇ ਲੱਗ ਜਾਣ ਤੇ ਕੋਈ ਸਾਡਾ ਜਿਹੜੀ ਆਉਣ ਵਾਲੇ ਸਮੇਂ 'ਚ ਵੀ ਸਿੱਖ ਇੱਕ ਹਿਸਾਬ ਦੇ ਸੰਘਰਸ਼ ਨਾ ਕਰਨ।
ਇਹ ਸਰ ਸਿਲੈਕਟ ਸਿੱਖ।
Pannu ਦਾ ਇੱਕ ਹਿਸਾਬ ਦਾ ਸਿੱਖਾਂ ਦਾ ਦੁਸ਼ਮਣ ਆ, ਨਾ ਕਿ ਉਹ ਸਿੱਖਾਂ ਦਾ ਕੋਈ ਲੀਡਰ ਆ।
ਹਾਂਜੀ ਹਾਂਜੀ।
ਉਹਦੇ ਇੱਕ ਚਲੋ ਉਹਨੇ ਸੰਸਥਾ ਚਲਾਈ ਜਿਹੜੀ ਕੀਤੀ ਸੀ, ਉਹ ਤੋਂ ਝੂਠ ਮਾਰ ਕੇ ਹੁਣ ਉਹ ਅੱਗੇ ਜਿਹੜਾ ਜਾ ਰਿਹਾ ਆ। ਹਾਂਜੀ,
ਸਿੱਖਾਂ 'ਚ ਸਭ ਤੋਂ ਜ਼ਿਆਦਾ ਕੈਟਾਗਰੀ ਦੇ ਵਿੱਚ ਸਾਡੇ ਮਜ਼੍ਹਬੀ ਸਿੱਖ ਹੈ ਜੀ। ਸਿੱਖਾਂ ਦੇ ਵਿੱਚ ਸਿੱਖ ਧਰਮ ਦਾ ਪ੍ਰਚਾਰ ਵੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਕਰਦੇ ਆ ਜੀ ਉਹ। ਤੇ ਫਿਰ ਵੀ ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ ਵੀ ਉਹ ਸਿੱਖੀ ਦਾ ਵਿਰੋਧੀ ਹੈ, ਖਾਲਿਸਤਾਨ ਦਾ ਨਾਅਰਾ ਦਿੰਦਾ ਹੈ ਉਹ ਵੀ ਖਾਲਿਸਤਾਨ ਅਸੀਂ ਬਣਾਉਣਾ ਹੈ। ਤੇ ਇਹ ਜਿਹੜੇ ਸਿਲੈਕਟ ਕਰਦੇ ਆ ਵਿਅਕਤੀ, ਜਿੱਦਾਂ ਸਿਲੈਕਟ ਕਰ ਲਿਆ, ਹੁਣ ਚੰਡੀਗੜ੍ਹ ਤੋਂ ਕਰ ਲਿਆ, ਫਿਲੌਰ ਤੋਂ ਕਰ ਲਿਆ ਜਾਂ ਫਿਰ ਅੰਮ੍ਰਿਤਸਰ ਤੋਂ ਕਰ ਲਿਆ, ਵੀ ਮਤਲਬ ਇਹ ਪ੍ਰੋਸੈਸ ਕੀ ਹੈ, ਕਿੱਦਾਂ ਸਿਲੈਕਟ ਕਰਦੇ? ਮੈਂ ਸੁਣਿਆ ਸੀ ਵੀ ਇਹ ਟ੍ਰੇਨਿੰਗ ਵੀ ਦਿੰਦੇ ਆ ਵੀ ਜਿੱਦਾਂ ਬੰਬ ਕਿੱਦਾਂ ਗੇਰਨਾ, ਪਹਿਲਾਂ 3 ਬੰਬ ਕਰਵਾਉਂਦੇ ਆ, ਫਿਰ ਉਹਨੂੰ ਟ੍ਰੇਨਿੰਗ ਦਿੰਦੇ ਆ ਵੀ ਕਿੱਦਾਂ ਤੂੰ ਇਹ ਚੀਜ਼ ਕਰਨੀ ਹੈ। ਇਹਦਾ ਸਿਸਟਮ ਵੀ ਕੁਛ ਹੈ ਜੀ?
ਇਹਦੇ ਵਿੱਚ ਮੈਂ ਨਾਲ ਹੀ ਇੱਕ ਸਵਾਲ ਹੋਰ ਐਡ ਕਰ ਦਵਾਂ ਰੌਕੀ ਦੇ ਸਵਾਲ ਦੇ ਨਾਲ ਹੀ। ਤੁਹਾਨੂੰ ਯਾਦ ਹੋਣਾ, ਤੁਸੀਂ ਤਾਂ ਕਿਉਂਕਿ ਇਸ ਚੀਜ਼ ਦੇ ਵਿੱਚ ਇਨਵੋਲਵ ਹੀ ਰਹੇ ਹੋ, ਜਦੋਂ Pannu ਨੇ ਇੱਕ ਵੀਡੀਓ ਪਾਈ ਸੀ ਕੁੰਭ ਦੇ ਵਿੱਚ, I think cylinder ਫਟੇ ਸੀਗੇ ਤੇ ਸਿਲੰਡਰ ਮੇਰੇ ਖਿਆਲ ਨਾਲ 5-4 ਸਿਲੰਡਰ ਫਟੇ ਸੀ। ਉਹ ਤੋਂ ਬਾਅਦ Pannu ਦਾ ਇੱਕ ਵੀਡੀਓ ਆਉਂਦਾ ਹੈਗਾ, ਗੁਰਪਤਵੰਤ ਸਿੰਘ Pannu ਇਹ ਕਹਿੰਦਾ ਕਿ ਉਸ ਦਾ ਐਕਸ਼ਨ ਹੈਗਾ, ਕੁੰਭ ਦੇ ਵਿੱਚ ਬੰਬ ਉਹਨੇ ਸਟਵਾਏ ਹੈਗੇ ਆ। ਇਹ ਸਾਰੀ ਖੇਡ ਕੀ ਹੈਗੀ ਆ?
ਦੇਖੋ ਜੀ, ਪਹਿਲੀ ਗੱਲ ਤੇ ਇਹ ਵੀ ਜਿਹੜੇ ਕੰਮ ਇਹ ਕਰਦਾ, ਇਹਦੇ 'ਚ ਮੈਂ ਤੁਹਾਨੂੰ ਦੱਸ ਦਿੰਦਾ ਵੀ Pannu ਦਾ ਇੱਕ ਮਾਟੋ ਰਿਹਾ ਆ ਸਾਡੇ, ਜਦੋਂ ਮੈਂ ਉਹਨਾਂ ਦੇ ਨਾਲ ਹੁੰਦਾ ਸੀ ਤੇ ਜਦੋਂ ਅਸੀਂ ਮੀਟਿੰਗ ਕਰਨੀ ਤੇ ਇਹ ਕਿਹਾ ਜਾਂਦਾ ਸੀ ਵੀ ਜੇ ਤੁਹਾਡੇ ਮੱਛਰ ਲੜ ਗਿਆ ਨਾ, ਮਤਲਬ ਕਿ ਤੁਹਾਨੂੰ ਦੁੱਖ ਪਹੁੰਚ ਰਿਹਾ, ਤੇ ਉਹ ਸਾਰਾ ਇੰਡੀਅਨ ਸਟੇਟ ਤੇ ਬਲੇਮ ਕਰ ਦੇਣਾ ਆ। ਜੇ ਕੋਈ ਉੱਥੇ ਕੋਈ ਇੱਦਾਂ ਦਾ ਕੰਮ ਹੁੰਦਾ, ਉਹਦਾ ਤੁਸੀਂ ਕ੍ਰੈਡਿਟ ਲੈ ਲੈਣਾ, ਬੇਸ਼ੱਕ ਤੁਸੀਂ ਕੀਤਾ ਵੀ ਨਹੀਂ, ਕਿਉਂਕਿ ਅਸੀਂ ਸਾਰਾ ਕੁਝ ਇਹ ਇੱਕ ਗੇਮ ਪਾ ਦਿੱਤੀ।
ਹੂੰ
ਜਿਹੜੇ ਬੰਦੇ ਆ ਭਾਈ ਸਾਹਿਬ, ਮੇਰੇ ਹੁੰਦਿਆਂ ਹੋਏ ਕੋਈ ਇੱਦਾਂ ਦੀ ਟ੍ਰੇਨਿੰਗ ਦੀ ਨਹੀਂ, ਉਹ ਬੰਦੇ ਇੰਡੀਆ 'ਚ ਇਹਨਾਂ ਦੇ ਹੈਗੇ ਐਸੈਟਸ, ਠੀਕ ਹੈ ਜੀ।
ਹੂੰ
ਉਹਨਾਂ ਨੂੰ ਕਹਿੰਦੇ ਹੁੰਦੇ ਸੀ ਬੰਦੇ ਲੱਭੋ, ਬੰਦੇ ਉਹ ਲੱਭੋ ਵੀ ਜਿਹੜੇ ਲਾਲਚੀ ਹੋ ਕੇ ਤੇ ਕੰਧਾਂ ਕੁੰਧਾਂ ਤੇ ਮਾਰ ਦੇਣ ਤੇ ਮੁੜ ਕੇ ਕੋਈ ਨਹੀਂ, ਕੋਈ ਉਹਨਾਂ ਦੇ ਮਗਰ ਜਾਣ ਵਾਲਾ ਵੀ ਨਾ ਹੋਵੇ, ਕੋਈ ਇਹੋ ਜਿਹੀ ਧਿਰ ਨਾ ਹੋਵੇ ਜਿਹੜੀ ਪੈਸੇ ਵਾਲੀ ਹੋਵੇ ਵੀ ਜਿਹੜੀ ਸਾਡੇ ਮਗਰ ਆ ਜਾਏ।
ਹੂੰ
ਤੋ ਇਹ ਇਹਨਾਂ ਦੇ ਬੰਦੇ ਰੱਖੇ, ਉਹਨਾਂ ਨੂੰ ਪੇ ਕਰਦੇ ਆ ਬਕਾਇਦਾ ਤੇ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਕਰਦੇ ਹੋ, ਕਿਉਂਕਿ ਦੇਖੋ ਜਿਹੜਾ ਇਸ ਵੇਲੇ ਸਿੱਖ ਆ ਨਾ, ਸਿੱਖ ਜਿਹੜਾ ਆ ਉਹ ਆ ਜਿਹੜੇ ਤੁਸੀਂ ਕਹਿੰਦੇ ਨਾ ਵੀ ਕਦੀ ਬੰਬ ਸੁੱਟਦੇ ਜਾਂ ਇਹਨਾਂ ਵਿੱਚ ਅਸੀਂ ਯਕੀਨ ਨਹੀਂ ਕਰਦੇ। ਅਸੀਂ ਆਪਣੇ ਹੱਕ ਲੈਣਾ ਚਾਹੁੰਦੇ ਆ ਤੇ ਉਹਦੇ ਤਰੀਕੇ ਹੈਗੇ ਆ, ਤੇ ਉਹ ਤਰੀਕਿਆਂ ਦੇ ਨਾਲ ਅਸੀਂ ਆਪਣੇ ਕੌਮ ਦਾ, ਆਪਣੇ ਪੰਜਾਬ ਦਾ ਸਵਾਰਾਂਗੇ।
ਹੂੰ
ਪਰ ਜਿਹੜੇ ਕੰਮ Pannu ਕਰਦਾ, ਤੁਹਾਨੂੰ ਪਹਿਲਾਂ ਵੀ ਦੱਸਿਆ, Pannu ਦਾ ਮੇਨ ਮਕਸਦ ਆ ਵੀ ਸਿੱਖਾਂ ਨੂੰ ਦੁਨੀਆ ਵਿੱਚ ਕਿਸ ਤਰ੍ਹਾਂ ਆਪਾਂ ਭੰਡ ਸਕਦੇ ਆ।
ਜੀ।
ਸਿੱਖ ਜਿਹੜਾ ਚਿਹਰਾ ਆ ਉਹ ਖਾਲਿਸਤਾਨ ਇਹਨੇ ਇੱਕ ਵੈਨਗਾਰਡ ਬਣਾਇਆ ਹੋਇਆ ਵੀ ਖਾਲਿਸਤਾਨ ਸ਼ਬਦ ਦੇ ਮਗਰ ਲੁਕ ਜਾਂਦਾ, ਪਰ ਇਹ ਅਸਲ ਦੇ ਵਿੱਚ ਹੈ ਜੋ ਅਸੀਂ ਜਦੋਂ ਦੇਖਦੇ ਸਾਰਾ ਕੰਮ, ਹਾਂਜੀ, ਇਹ ਇੰਡੀਅਨ ਸਟੇਟ ਦਾ ਇੱਕ ਛੱਡਿਆ ਹੋਇਆ, ਰਾਅ ਦਾ ਇੱਕ ਛੱਡਿਆ ਹੋਇਆ, ਸਾਨੂੰ ਜੋ ਲੱਗਦਾ ਵੀ ਇੱਕ ਰਾਅ ਦਾ ਛੱਡਿਆ ਹੋਇਆ ਸਾਡੇ ਸਿੱਖੀ ਵਿੱਚ ਇੱਕ ਭੇਸ ਦੇ ਵਿੱਚ ਜ਼ਕਰੀਆ ਆ ਜਿਹੜਾ ਸਿੱਖ ਨੂੰ ਖਤਮ ਕਰ ਰਿਹਾ।
ਤੁਹਾਨੂੰ ਦੇਖੋ, ਇਹ ISI ਨਾਲ ਤਾਂ ਗੁਰਪਤਵੰਤ Pannu ਦੇ ਸਿੱਧੇ ਸਿੱਧੇ ਸੰਬੰਧ ਜਿਹੜੇ ਹੈਗੇ ਆ ਉਹ ਜਗ ਜ਼ਾਹਰ ਨੇ, ਔਰ ਇਹ ਕਿਤੇ ਨਾ ਕਿਤੇ ਸਿੱਖਾਂ ਨੂੰ ਬਦਨਾਮ ਕਰਨ ਵਾਲਾ ਔਰ ਸਿੱਖਾਂ ਨੂੰ ਆਈਸੋਲੇਟ ਕਰਨ ਵਾਲਾ ਇਹਦਾ ਕੰਮ ਹੈਗਾ। ਆਪਾਂ ਹੁਣ ਮੀਡੀਆ ਤੋਂ ਇੱਕ ਵਾਰੀ ਮੀਡੀਆ ਵਾਲੇ ਮਿੱਤਰਾਂ ਤੋਂ ਸਵਾਲ ਜਵਾਬ ਲੈ ਲਈਏ, ਕਿਉਂਕਿ ਜਿੰਨੇ ਕੁ ਜਾਣਕਾਰੀ ਮੈਨੂੰ ਲੱਗਦਾ। ਇੱਕ ਵਾਰੀ ਤੁਸੀਂ ਆਪਣਾ ਵੀਡੀਓ ਜਿਹੜਾ ਹੈਗਾ ਮੈਂ ਇਧਰੋਂ ਦੀ ਪਲੇ ਕਰ ਦਵਾਂ ਤੁਹਾਡਾ ਵੀਡੀਓ ਜਿਹੜਾ, ਮੈਂ ਨਾਲ ਵੀਡੀਓ ਪਲੇ ਕਰ ਦਿੰਦਾ ਜਿੱਥੇ ਤੁਸੀਂ ਇਹਨਾਂ ਦੇ ਪ੍ਰਚਾਰ ਦੇ ਵਿੱਚ ਸੀਗੇ। ਤੇ I think ਹਾਂਜੀ, ਮੀਡੀਆ ਵਾਲੇ ਮਿੱਤਰ ਸਵਾਲ ਪੁੱਛ ਸਕਦੇ ਨੇ, ਨਾਲ ਨਾਲ ਮੈਂ ਇਹਨਾਂ ਦਾ ਵੀਡੀਓ ਪਲੇ ਕਰ ਦਾਂਗਾ।
ਮੀਡੀਆ ਵਾਲੇ ਮਿੱਤਰਾਂ ਨੇ ਜਿਹੜੇ ਵੀ ਸਵਾਲ ਪੁੱਛਣੇ ਆ, ਉਹ ਪੁੱਛ ਸਕਦੇ ਨੇ ਜੀ।
ਭਾਜੀ, ਮੇਰਾ ਸਵਾਲ ਇਹ ਹੈ ਆਪਣਾ, ਤੁਸੀਂ ਆਪਣੇ ਮਾਧਿਅਮ ਨਾਲ ਪੁੱਛ ਰਹੇ ਹੋ, ਮੈਨੂੰ ਆਵਾਜ਼ ਪਤਾ ਨਹੀਂ ਜਾਂਦੀ ਨਹੀਂ ਜਾਂਦੀ।
ਹਾਂਜੀ।
ਮੇਰਾ ਸਵਾਲ ਇਹ ਹੈ ਕਿ ਜਿਹੜੇ ਵੀ ਪੰਜਾਬ 'ਚ ਕਾਂਡ ਹੁੰਦੇ ਆ, ਕੋਈ ਜਿਹੜਾ ਹੈਗਾ ਛਾਪੇ ਲਾ ਕੇ ਜਾਂ ਕਿਸੇ ਤਰ੍ਹਾਂ ਦੇ ਸਲੋਗਨ ਲਿਖ ਕੇ ਜਿਹੜੇ ਵੀ ਲੋਕ ਭੱਜਦੇ ਆ, ਇਹ ਪੂਰਾ ਇਹਨਾਂ ਦੇ ਉਹ ਨੈਕਸਸ ਚੱਲ ਰਿਹਾ ਪੂਰਾ ਪੰਜਾਬ ਦੇ ਵਿੱਚ। ਕਿਸ ਤਰ੍ਹਾਂ ਉਹਨਾਂ ਨੂੰ ਜਿਹੜਾ ਹੈਗਾ ਉਹ ਗੱਲਬਾਤ ਕੀਤੀ ਜਾਂਦੀ ਹੈ ਕਿ ਤੁਸੀਂ ਉੱਥੇ ਜਾ ਕੇ ਕਿਸੇ ਏਅਰਪੋਰਟ ਤੇ ਜਾ ਕੇ ਜਾਂ ਕਿਸੇ ਦਫ਼ਤਰ ਦੇ ਬਾਹਰ ਜਾ ਕੇ, ਐਸਐਸਪੀ ਦਫ਼ਤਰ ਜਾਂ ਸਰਕਾਰੀ ਬਿਲਡਿੰਗ 'ਚ ਜਾ ਕੇ ਉਹ ਕਰਕੇ ਚੱਲ ਜਾਂਦੇ। ਇਹ ਪੂਰਾ ਇਹਨਾਂ ਦਾ ਕਿਸ ਤਰ੍ਹਾਂ ਨੈਕਸਸ ਚੱਲ ਰਿਹਾ ਪੰਜਾਬ ਦੇ ਵਿੱਚ ਖਾਸ ਤੌਰ ਤੇ?
ਗੁਰਪ੍ਰੀਤ ਜੀ, ਸੁਣ ਗਿਆ ਤੁਹਾਨੂੰ ਜਾਂ ਮੈਂ ਦੁਬਾਰਾ ਕਵਾਂ?
ਨਹੀਂ, ਰਿਪੀਟ ਕਰ ਦਿਓ, ਮੈਨੂੰ ਸੁਣਿਆ ਨਹੀਂ ਸਵਾਲ ਪਤਾ ਨਹੀਂ।
ਹਾਂ, ਜਿਹੜਾ ਛਾਪੇ ਲਗਵਾਏ ਜਾ ਰਹੇ ਨੇ ਜਗ੍ਹਾ ਜਗ੍ਹਾ, ਛਾਪੇ ਲਗਵਾਉਣ ਤੋਂ ਬਾਅਦ ਉਹ ਮੁੰਡੇ ਚੱਕੇ ਜਾਂਦੇ ਨੇ, ਮੁੰਡੇ ਬਾਅਦ 'ਚ ਉਹ ਟਾਰਚਰ ਹੁੰਦੇ ਨੇ, ਇਹ ਨੈਕਸਸ ਕਿਵੇਂ ਕੰਮ ਕਰਦਾ ਹੈਗਾ? ਉਹਨਾਂ ਦਾ ਬੇਸਿਕਲੀ ਸਵਾਲ ਇਹ ਸੀਗਾ।
ਇਹ ਕੀ ਮਤਲਬ ਵੀ ਜਿਹੜੇ ਟੌਰਚਰ ਕੀਤੇ ਜਾਂਦੇ? ਮੈਨੂੰ ਦੁਬਾਰਾ ਮੈਨੂੰ ਆਮ ਨਾਟ ਅੰਡਰਸਟੈਂਡਿੰਗ the question.
ਜਿਹੜੇ ਛਾਪੇ ਲਗਵਾਏ ਜਾਂਦੇ ਹੈਗੇ ਆ,
ਸਲੋਗਨ ਜਿਹੜਾ ਦੀਵਾਰਾਂ ਤੇ ਸਲੋਗਨ ਪਾ ਕੇ, ਝੰਡਾ ਲਾ ਕੇ ਜਿਹੜੇ ਉਹ ਲਾਏ ਜਾਂਦੇ ਨੇ,
ਦੀਵਾਰਾਂ ਤੇ ਜਿਹੜੇ ਸਲੋਗਨ ਲਿਖੇ ਜਾਂਦੇ
ਪ੍ਰਚਾਰ
ਸਰਕਾਰੀ ਬਿਲਡਿੰਗ ਨੂੰ ਟਾਰਗੇਟ
ਆ ਜਾਂ ਹੋਰ
ਪ੍ਰਚਾਰ
ਕੀਤਾ ਜਾਂਦਾ ਹੈ।
ਜਿਹੜੀਆਂ ਐਕਟੀਵਿਟੀਜ਼ ਹੁੰਦੀਆਂ, ਉਸ ਤੋਂ ਬਾਅਦ ਉਹ ਲੜਕੇ ਜਿਹੜੇ ਆ ਪੁਲਿਸ ਚੱਕ ਲੈਂਦੀ ਹੈਗੀ ਆ, ਫਿਰ ਉਹ ਵਿਚਾਰੇ ਉਹ ਆ ਜਾਂਦੇ ਆ ਆਪਣਾ, ਉਹਨਾਂ ਨੂੰ ਲਾਲਚ ਕਿਵੇਂ ਦਿੱਤੇ ਜਾਂਦੇ ਆ ਤੇ ਉਹਨਾਂ ਨੂੰ ਨਾਲ ਕਿਵੇਂ ਜੋੜਿਆ ਜਾਂਦਾ?
ਉਹਨਾਂ ਨੂੰ ਕਿਸ ਤਰ੍ਹਾਂ ਦਾ ਲਾਲਚ ਦਿੱਤਾ ਜਾਂਦਾ, ਪੈਸੇ ਦਿੱਤੇ ਜਾਂਦੇ?
ਜਦੋਂ ਤੁਸੀਂ ਦੱਸਿਆ ਕਿ ਗਰੀਬ ਘਰਾਂ ਦੇ ਮੁੰਡੇ ਹੁੰਦੇ ਨੇ।
ਔਰ ਇਸ ਦੇ ਵਿੱਚ ਟਾਰਗੇਟ ਯੂਥ ਨੂੰ ਹੀ ਕਿਉਂ ਕੀਤਾ ਜਾਂਦਾ?
ਹਾਂ, ਇਹਦੇ ਵਿੱਚ ਟਾਰਗੇਟ ਯੂਥ ਨੂੰ ਕਿਉਂ ਕਰਦੇ ਨੇ, ਇਹ ਸਵਾਲ ਆ ਜੀ।
ਦੇਖੋ ਜੀ, ਈਜ਼ੀ ਬੰਦਾ ਜਿਹੜਾ ਟਾਰਗੇਟ ਹੁੰਦਾ, ਉਹਨੂੰ ਈਜ਼ੀਲੀ ਟਾਰਗੇਟ ਕਰ ਸਕਦੇ ਆ।
ਹੂੰ
ਸੋ ਉਹਨਾਂ ਨੂੰ ਪਤਾ ਹੈ ਵੀ ਜਿਹੜੀ ਮਜਬੂਰੀ ਇੱਥੇ ਗਰੀਬੀ ਹੈ। ਜਦੋਂ ਅਸੀਂ ਕਿਸੇ ਗਰੀਬ ਬੰਦੇ ਨੂੰ ਜਿਹੜਾ 200 ਰੁਪਈਆ ਦਿਹਾੜੀ ਲੈ ਰਿਹਾ, ਉਹਨੂੰ ਕਵਾਂਗੇ ਲੈ ਤੈਨੂੰ 4-5 ਲੱਖ ਦਵਾਵਾਂਗੇ, ਤੈਨੂੰ ਬਾਹਰ ਵੀ ਲੈ ਕੇ ਜਾਵਾਂਗੇ, ਤੂੰ ਫੜਿਆ ਨਹੀਂ ਜਾਣਾ, ਤੈਨੂੰ ਅਸੀਂ ਕੱਢ ਲੈਣਾ ਆ।
ਹੂੰ ਹੂੰ
ਇਹ ਜਦੋਂ ਭਰੋਸੇ ਦਵਾਈ ਜਾਂਦੇ, ਮੈਨੂੰ ਦੱਸੋ ਕਿਹੜਾ punjabi ਆ ਇੱਥੇ ਪੰਜਾਬ ਦੇ ਜਾਂ ਹਿੰਦੁਸਤਾਨ 'ਚ ਜਿਹੜਾ ਨਹੀਂ ਕਰੂਗਾ ਇਹ ਕੰਮ?
ਜੀ।
ਇਹ ਲਾਲਚ ਹੈ ਲੋਕਾਂ ਦੀ ਮਜਬੂਰੀ ਆ ਤੇ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਤੇ ਜਿਹੜੇ ਬੰਦੇ ਇਹਨਾਂ ਨੇ ਰੱਖੇ ਹੋਏ ਆ ਉਹਨਾਂ ਨੂੰ ਪੈਸੇ ਦਿੰਦੇ ਆ ਤੇ ਉਹ ਬੰਦਿਆਂ ਨੂੰ ਇਸ ਤਰੀਕੇ ਨਾਲ ਕਨਵਿੰਸ ਕਰਦੇ ਆ।
ਇਹ ਬੰਦੇ ਲੱਭਦੇ ਕਿਵੇਂ ਨੇ?
ਹਾਂਜੀ, ਵੀ ਉਹ ਬੰਦੇ ਤਿਆਰ ਹੋ ਜਾਂਦੇ ਆ।
ਬੇਸਿਕ ਉਹਨਾਂ ਦਾ ਸਵਾਲ ਸੀਗਾ ਕਿ ਬੰਦਿਆਂ ਨੂੰ ਲੱਭਦੇ ਕਿਵੇਂ ਨੇ ਤੇ ਆਪਣੇ ਨਾਲ ਕਿਵੇਂ ਜੋੜਦੇ ਨੇ?
ਭਾਜੀ, ਪੰਜਾਬ ਦੇ ਵਿੱਚ ਤੇ ਈਜ਼ੀ ਹੈ ਲੱਭਣਾ, ਤੁਸੀਂ ਜਿੰਨੇ ਮਰਜ਼ੀ ਲੱਭ ਲਓ। ਕਿੰਨੇ ਬੰਦੇ ਆ ਇੱਥੇ ਜਿਹੜੇ ਔਨ ਪੇਡ ਕੰਮ ਕਰ ਜਾਣਗੇ? ਕਿਉਂਕਿ ਉਹਨਾਂ ਨੂੰ ਕਿਹਾ ਜਾਂਦਾ ਵੀ ਅਸੀਂ ਤੁਹਾਨੂੰ ਫੜਨ ਨਹੀਂ ਹੋਣ ਦੇਣਾ, ਅਸੀਂ ਤੁਹਾਨੂੰ ਬਾਹਰ ਕੱਢ ਲੈਣਾ। ਬੰਦੇ ਨੇਪਾਲ ਪਹੁੰਚਦੇ ਆ ਤੇ ਉੱਥੋਂ ਅਰੈਸਟ ਕਰਵਾਤੇ ਜਾਂਦੇ ਆ।
ਉਸ ਤੋਂ ਬਾਅਦ ਉਹ ਪੈਸੇ ਦਿੰਦੇ ਹੈ ਉਹਨਾਂ ਨੂੰ ਜਿਹੜਾ ਵੀ ਉਹਨਾਂ ਨੂੰ ਕਿਹਾ ਗਿਆ ਸੀ।
ਤੁਸੀਂ ਇਹ ਗੱਲ ਸੋਚੋ ਵੀ ਜਿਹੜਾ ਬੰਦਾ ਉਸ ਵੇਲੇ ਕਰ ਰਿਹਾ ਸੀ, ਬੀਚ ਉੱਤੇ ਮਾਰਕ ਲਾ ਰਿਹਾ ਸੀ, ਉਹ ਲੋਕਾਂ ਨੂੰ ਮੈਸੇਜ ਕਰ ਰਿਹਾ ਸੀ ਵੀ ਮੈਂ ਚੱਲਿਆ, ਮਿੱਤਰ ਚੱਲੇ ਇੰਗਲੈਂਡ ਤੇ ਹੁਣ ਆ ਜਿਓ।
ਹੂੰ
ਬਈ ਉਹ ਕਰ ਰਿਹਾ ਵੀ ਲੋਕਾਂ ਨੂੰ, ਕਿਉਂਕਿ ਲੋਕੀ ਪੰਜਾਬ ਦੇ ਵਿੱਚ ਇਸ ਵੇਲੇ ਇਕਨੋਮਿਕਲੀ ਬਹੁਤ ਕਹਿ ਲਓ ਕਿ ਉਹਨਾਂ ਦੀ ਏਡੀ ਸਥਿਤੀ ਚੰਗੀ ਨਹੀਂ ਹੈਗੀ, ਤੇ ਜਿਨ੍ਹਾਂ ਦੀ ਸਥਿਤੀ ਚੰਗੀ ਨਹੀਂ, ਜਦੋਂ ਉਹਨਾਂ ਨੂੰ ਲਾਲਚ ਦੇਣਾ ਆ, ਹਾਂਜੀ, ਵਧੀਆ ਜੇ ਹੋਟਲ 'ਚ ਬਿਠਾ ਕੇ ਉਹਨਾਂ ਨੂੰ ਨਾਲ ਖਵਾਉਣਾ ਜਾਂ ਤੇ ਨਾਲ ਗੱਲਾਂ ਕਰਨੀਆਂ ਤੇ ਭਰਮਾਉਣਾ ਬੜਾ ਸੌਖਾ ਹੈ।
ਜੀ ਜੀ।
ਇਸ ਤੋਂ ਈਜ਼ੀ to get them manipulated.
ਇੱਥੇ ਭਾਈ ਸਾਹਿਬ ਪੁੱਛ ਰਹੇ ਨੇ, ਮੇਰੇ ਇੱਕ ਪੱਤਰਕਾਰ ਵੀਰ ਪੁੱਛ ਰਹੇ ਨੇ ਵੀ ਠੀਕ ਹੈ, ਇਹ ਟਾਰਗੇਟ ਕਰਦੇ ਆ ਗਰੀਬਾਂ ਨੂੰ, ਜਿਹੜਾ ਇਹ ਪੈਸਿਆਂ ਦੀ ਗੱਲ ਕਰਦੇ ਨੇ, ਜਿੱਦਾਂ ਤੁਸੀਂ ਕਿਹਾ ਕਿ ਨੇਪਾਲ ਬਾਰਡਰ ਤੋਂ ਚੁਕਾ ਦਿੰਦੇ ਨੇ, ਜਿਹੜੀ ਪੈਸਿਆਂ ਦੀ ਗੱਲ ਕਰਦੇ ਆ, ਕਿਸੇ ਨੂੰ ਇਹਨਾਂ ਨੇ ਕੋਈ ਪੈਸਾ ਦਿੱਤਾ ਹੁਣ ਤੱਕ ਜਾਂ ਕਿਸੇ ਦੀ ਪੈਰਵਾਈ ਕੀਤੀ ਹੈ ਜਾਂ ਕਿਸੇ ਦੇ ਵਕੀਲ ਕੀਤੇ ਨੇ?
ਭਾਜੀ, ਕਿਸੇ ਦਾ ਨਹੀਂ ਕੀਤਾ। I have no knowledge ਕਿ ਮੇਰੀ ਨੌਲੇਜ ਵਿੱਚ ਅੱਜ ਤੱਕ ਇੱਕ ਵੀ ਕੇਸ ਨਹੀਂ ਆਇਆ। ਜਿੰਨੇ ਕੁ ਬੰਦਿਆਂ ਨਾਲ ਅਸੀਂ ਜਦੋਂ ਸੰਪਰਕ ਕਰਦੇ, ਉਹ ਕਹਿੰਦੇ ਸਾਡੇ ਬੱਚਿਆਂ ਨੂੰ ਲਾਲਚ ਦੇ ਕੇ ਫਸਾਤਾ ਤੇ ਹੁਣ ਇਹ ਬੰਦਾ ਸਾਡੀ ਹਾਲ ਨਹੀਂ ਪੁੱਛਦਾ। ਤੇ ਕਈਆਂ ਨੇ ਜਦੋਂ ਇਹਨੂੰ ਕੰਟੈਕਟ ਵੀ ਕਰਨ ਦੀ ਕੋਸ਼ਿਸ਼ ਕਰਦੇ, ਉਦੋਂ ਉਹ ਨੰਬਰ ਬੰਦ ਕਰਕੇ ਤੇ ਉਹ ਖਤਮ ਹੋ ਜਾਂਦਾ, ਮੁੜ ਕੇ ਕੋਈ ਅੱਗੇ ਉਹ ਆਨਸਰ ਨਹੀਂ ਕਰ ਰਿਹਾ।
ਸਿੱਖ ਧਰਮ
ਭਾਜੀ, ਇਸ ਵੇਲੇ ਪੰਜਾਬ ਦੇ ਵਿੱਚ ਜਿਹੜੀ ਖਾਲਿਸਤਾਨੀ ਨੂੰ ਆਪਰੇਟ ਕਿੱਥੋਂ ਕੀਤਾ ਜਾ ਰਿਹਾ ਹੈ? ਕੋਈ ਹੈ ਟੀਮ ਕਿਤੇ ਆਪਰੇਟ ਕਰ ਰਹੀ ਹੈ?
ਕੋਈ ਇੱਦਾਂ ਦੀ ਟੀਮ ਮੇਰੇ ਖਿਆਲ ਨਾਲ ਆਪਾਂ ਇਹ ਸਵਾਲ ਨਾ ਪੁੱਛੀਏ ਜਾਂ ਚਲੋ ਆ ਭਾਈ ਸਾਹਿਬ ਦਾ ਸਵਾਲ ਇਹ ਹੈਗਾ ਕਿ ਪੰਜਾਬ ਦੇ ਵਿੱਚ ਕੋਈ ਐਸੀ ਟੀਮ ਹੈਗੀ ਆ ਜਿਹੜੀ ਇਸ ਟਾਈਮ ਇਹਨਾਂ ਦੇ ਨੈਟਵਰਕ ਨੂੰ ਆਪਰੇਟ ਕਰ ਰਹੀ ਹੈਗੀ ਆ। ਮੇਰੇ ਖਿਆਲ ਨਾਲ ਉਹ ਭੋਲੇ ਹੀ ਨੌਜਵਾਨ ਹੋਣਗੇ, ਅੱਜ ਉਹ ਫੜੇ ਜਾਣਗੇ, ਕੱਲ੍ਹ ਨੂੰ।
ਮੈਂ ਇਹਦਾ ਜਵਾਬ ਦਿੰਦਾ। ਦੇਖੋ ਦੋਬੀ ਜੀ, ਇਹ ਅਸਲ 'ਚ ਗੱਲ ਇਹ ਆ ਵੀ ਇਹ ਕਹਿੰਦੇ ਵੀ ਸਾਡੇ ਜੇਬ ਦੇ ਵਿੱਚ ਵੱਡੇ ਵੱਡੇ ਅਫਸਰ, ਵੱਡੀਆਂ ਵੱਡੀਆਂ ਜਿਹੜੇ ਇੱਥੇ ਦੇ ਆਪਣੇ ਸਰਕਾਰੀ ਤੰਤਰ ਨਾਲ ਜੁੜੇ ਹੋਏ ਐਮਐਲਏ, ਐਮਪੀ, ਈਵਨ ਇੱਥੇ ਤੱਕ ਵੀ ਇਹ ਸਾਨੂੰ ਇੱਥੇ ਤੱਕ ਵੀ ਕਹਿੰਦੇ ਹੁੰਦੇ ਵੀ ਮੋਦੀ ਦੀ ਜਿਹੜੀ ਕੈਬਨਿਟ ਹੈ ਉਹ ਸਾਡੇ ਹੱਥ 'ਚ ਆ। ਮੋਦੀ ਨੂੰ ਬਾਅਦ 'ਚ ਪਤਾ ਲੱਗਦਾ, ਸਾਨੂੰ ਪਹਿਲਾਂ ਪਤਾ ਲੱਗ ਜਾਂਦਾ।
ਮੈਂ ਇਸ ਲਈ ਇਸ ਸਵਾਲ ਨੂੰ ਟੱਚ ਨਹੀਂ ਕਰਨਾ ਚਾਹੁੰਦਾ ਸੀ।
ਸੋ ਇਹ ਜੋ ਇਹ ਕਹਿੰਦੇ ਆ ਵੀ ਇਹ ਤਾਂ ਹੁਣ ਦੇਖੋ ਜੀ, ਇੱਥੇ ਤੁਹਾਡੇ ਜਿਹੜੇ ਉਹ ਅਗਲੇ ਉਹ ਕਹਿ ਰਹੇ ਆ, Pannu ਹੁਣੀ ਸਾਹਮਣੇ ਕਹਿੰਦੇ ਹੁੰਦੇ ਸੀ ਵੀ ਖਾਲਿਸਤਾਨ ਤਾਂ ਚੰਦ ਦਿਨਾਂ ਦੀ, ਕਿਉਂਕਿ ਇਹਨਾਂ ਦਾ ਜਿਹੜੇ ਇਹਨਾਂ ਦੇ ਵੱਡੇ ਵੱਡੇ ਤੰਤਰ ਆ ਉਹ ਵਿਕਾਊ ਆ। ਤੇ ਉਹ ਕਹਿੰਦੇ ਸਾਡੇ ਥੱਲੇ ਐਸਐਸਪੀ, ਡੀਐਸਪੀ ਵਰਗੇ ਬੰਦੇ ਆ ਸਾਡੇ ਥੱਲੇ। ਸੋ ਆਈ ਮੀਨਸ ਇਹ ਤਾਂ ਹੁਣ ਤੁਹਾਡੀ ਆ ਨਾ, ਤੁਸੀਂ ਵੇਖੋ ਹੁਣ ਵੀ ਤੁਹਾਡੇ ਜਿਹੜੇ ਤੁਹਾਡਾ ਲਾਅ ਜਿਨ੍ਹਾਂ ਨੇ ਡਿਫੈਂਡ ਕਰਨਾ ਉਹ ਵਿਕੇ ਹੋਏ ਆ, ਤੇ ਫਿਰ ਅਸੀਂ ਇੱਥੇ ਤੁਹਾਨੂੰ ਕੀ ਦੱਸੀਏ ਹੁਣ।
ਅਗਲੇ
ਮੈਂ ਇਸੇ ਲਈ ਨਾ ਮੈਂ ਇਸ ਸਵਾਲ ਨੂੰ ਟੱਚ ਨਹੀਂ ਕਰਨਾ ਚਾਹੁੰਦਾ, ਮੈਂ ਬਾਕੀ ਸਵਾਲ ਹੋਰ ਲਵਾਂਗਾ। ਮੈਂ ਇਸ ਪਰਸਨਲ ਐਕਸਪੀਰੀਅੰਸ ਦੱਸ ਦਿੰਦਾ, ਜਦੋਂ ਮੇਰੀ ਸਿਕਿਉਰਿਟੀ ਜਿਹੜੀਆਂ ਲਿਸਟਾਂ ਜਾਰੀ ਹੋਈਆਂ, ਬਘੇਲ ਸਿੰਘ ਨੇ ਟਿਕਟੌਕ ਤੇ ਸਾਡੀਆਂ 15 ਜਣਿਆਂ ਦੀਆਂ ਸਿਕਿਉਰਿਟੀ ਦੀਆਂ ਲਿਸਟਾਂ ਸਣੇ ਐਡਰੈਸ ਪਾਈਆਂ। ਹੁਣ ਉਹ ਜਿਹੜੀ ਲਿਸਟ ਸੀਗੀ ਸਿਕਿਉਰਿਟੀ ਦੀ, ਉਹ ਅੰਮ੍ਰਿਤਸਰ ਮੈਜਿਸਟ੍ਰੇਟ ਦੀ ਸੀ, ਉਹਦੇ ਉੱਤੇ ਸਟੈਂਪ ਲੱਗੀ ਹੋਈ ਸੀ ਅੰਮ੍ਰਿਤਸਰ ਮੈਜਿਸਟ੍ਰੇਟ ਦੀ। ਜਦੋਂ ਅਸੀਂ ਆਪਣੇ ਲੈਵਲ ਤੇ ਉਹਨੂੰ ਡਿੱਗ ਕਰਨ ਦੀ ਕੋਸ਼ਿਸ਼ ਕੀਤੀ, ਇਨਵੈਸਟੀਗੇਟ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਸਾਨੂੰ ਐਕਚੁਅਲ ਪਤਾ ਲੱਗਿਆ ਕਿ ਇਹ ਉਹ ਰਿਪੋਰਟ ਹੈਗੀ ਆ ਕਿ ਅੰਮ੍ਰਿਤਪਾਲ ਤੋਂ ਕਿਹੜੇ ਕਿਹੜੇ ਬੰਦਿਆਂ ਨੂੰ ਖਤਰਾ ਹੈਗਾ ਜਾਂ ਕਿਹੜੇ ਕਿਹੜੇ ਬੰਦੇ ਅੰਮ੍ਰਿਤਪਾਲ ਨੂੰ ਅਪੋਜ਼ ਕਰਦੇ ਆ। ਤੇ ਉਹ ਜਿਹੜੀ ਲਿਸਟ ਸੀਗੀ ਸਰਕਾਰੀ ਲਿਸਟ ਸੀ, ਜਿਹੜੀ ਕਿ ਜਨਤਕ ਹੋਈ, ਅਮਰੀਕਾ ਪਹੁੰਚੀ ਤੇ ਟਿਕਟੌਕ ਤੇ ਵਾਇਰਲ ਹੋਈ। ਠੀਕ ਹੈ ਜੀ, ਤੁਹਾਡੇ ਸਵਾਲ ਦਾ ਜਿਹੜਾ ਤੁਸੀਂ ਪੁੱਛਿਆ ਸੀਗਾ, ਬਹੁਤ ਸਾਰੇ ਅਫਸਰ, ਬਹੁਤ ਸਾਰਾ ਸਰਕਾਰੀ ਅਮਲਾ ਇਹਨਾਂ ਦੇ ਨਾਲ ਇਨਵੋਲਵ ਹੈਗਾ ਔਰ ਬਹੁਤ ਡੀਪ ਲੈਵਲ ਤੇ। ਮੈਂ ਇਸੇ ਲਈ ਇਸ ਸਵਾਲ ਨੂੰ ਟੱਚ ਨਹੀਂ ਕਰਨਾ ਚਾਹ ਰਿਹਾ ਸੀ, ਬਟ ਚਲੋ ਗੁਰਪ੍ਰੀਤ ਜੀ ਨੇ ਇਸ ਚੀਜ਼ ਦਾ ਜਵਾਬ ਦਿੱਤਾ। ਕੋਈ ਹੋਰ ਮੇਰਾ ਵੀਰ ਸਵਾਲ ਪੁੱਛਣਾ ਚਾਹੁੰਦਾ ਜੀ?
ਭਾਜੀ, ਜਿੱਦਾਂ ਵਿਦੇਸ਼ਾਂ 'ਚ ਗੈਂਗਵਾਰ ਚੱਲ ਰਹੀ ਹੈ, ਗੈਂਗਸਟਰ ਬਹੁਤ ਨੇ ਉੱਥੇ ਵਿਦੇਸ਼ਾਂ 'ਚ ਖਾਸ ਤੌਰ ਤੇ, Pannu ਦਾ ਵੀ ਕਿਸੇ ਤਰ੍ਹਾਂ ਦਾ ਕੋਈ ਲਿੰਕ ਉਹਨਾਂ ਦੇ ਨਾਲ ਹੈਗਾ ਇਸ ਟਾਈਮ?
ਗੈਂਗਸਟਰਸ ਦੇ ਨਾਲ Pannu ਦੇ ਲਿੰਕ?
ਦੇਖੋ ਜੀ, ਉਹ ਜਿਹੜੇ ਪਵਿੱਤਰ ਸਿੰਘ ਇੱਥੇ ਫੜਿਆ ਗਿਆ, ਜਿਹੜਾ ਵੀ ਨੋਨ ਇੰਡੀਅਨ ਗੈਂਗਸਟਰ ਆ, ਜਿਹਨੂੰ ਇੰਡੀਆ ਦੇ ਵਿੱਚੋਂ ਜਿਹਦੇ ਉੱਤੇ ਇਹੋ ਜਿਹੀਆਂ ਧਾਰਾਂ ਲੱਗੀਆਂ ਹੋਣ ਵੀ ਉਹ ਤੇ ਲੱਗੀਆਂ ਸੀਗੀਆਂ, ਉਹ ਇੰਡੀਆ ਤੋਂ ਬਾਹਰ ਨਿਕਲ ਕੇ ਤੇ ਕਿਹਦੇ ਸੰਪਰਕ ਚ ਆਉਂਦਾ? ਤੇ Pannu ਔਨ ਰੈਕੋਰਡ ਇੱਕ ਕਹਿੰਦਾ ਸਟੇਟਮੈਂਟ 'ਚ ਕਿ ਪਵਿੱਤਰ ਉਹਦਾ ਬੰਦਾ ਆ। ਤੇ ਜਦ ਕਿ ਆਪਾਂ ਸਾਰਿਆਂ ਨੂੰ ਪਤਾ ਆ ਬਈ ਜਿਹੜਾ ਪਵਿੱਤਰ ਆ, ਪਵਿੱਤਰ ਜਿਹੜਾ ਆ is a non gangster, ਤੇ ਇੱਥੇ।